ਪਰਿਵਾਰ ਹੁਣੇ Pakistan ਤੋਂ ਇੱਥੇ ਪਹੁੰਚੇ, ਜੋ ਭਾਰਤ ਦਾ ਰਹਿਣ ਵਾਲਾ ਹੈ।
ਪਿੱਛੇ ਪਰਿਵਾਰ ਸੀ, ਉਹ ਵੀ ਚਿੰਤਤ ਹੋ ਗਿਆ ਵੀ ਸ਼ਾਇਦ ਕੋਈ ਇਹੋ ਜਿਹਾ ਨਾ ਐਕਸ਼ਨ ਹੋਏ ਕਿ ਸਾਡਾ ਪਰਿਵਾਰ ਦਾ, ਤੇ ਇਸ ਕਰਕੇ ਉਹ ਕਹਿਣ ਲੱਗੇ ਆ ਜਾਓ।
ਕਿੰਨੇ ਦਿਨ ਰੁਕਣ ਦਾ ਪ੍ਰੋਗਰਾਮ ਸੀ?
ਰੁਕਣ ਦਾ ਲਗਭਗ 20 ਦਿਨ ਦਾ ਹੈਗਾ ਸੀ ਕਿ 20 ਕੁ ਦਿਨਾਂ ਚ ਅਸੀਂ ਆਪਾਂ ਜਿੰਨਾ ਕੋਈ ਵੇਖਣਾ ਉਹ ਵੇਖ ਲੈਣਾ।
ਸੁਣ ਕੇ ਦੁੱਖ ਬਹੁਤ ਲੱਗਾ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਦੇਖੋ ਜੀ, ਅਸੀਂ ਵੀ ਸੈਲਾਨੀ ਸੀ, ਉੱਧਰ ਗਏ ਆ ਤੇ ਇਹ ਵੀ ਸੈਲਾਨੀ ਸੀ ਆਪਣੇ ਇੰਡੀਆ ਦੇ, ਹਨਾ? ਤੇ ਬਹੁਤ ਮਾੜਾ ਕੀਤਾ ਜੋ ਵੀ ਕੀਤਾ ਕਿਸੇ ਨੇ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਇਹ ਚੀਜ਼ਾਂ ਬਾਰੇ।
ਭਾਰਤ ਵੱਲੋਂ Pakistan ਨੂੰ ਕਰਾਰਾ ਜਵਾਬ ਦਿੰਦਿਆਂ ਅਟਾਰੀ ਚੈੱਕ ਪੋਸਟ ਬੰਦ ਕਰ ਦਿੱਤੀ ਗਈ ਹੈ। ਤਾਂ ਇੱਕ ਪਰਿਵਾਰ ਹੁਣੇ Pakistan ਤੋਂ ਇੱਥੇ ਪਹੁੰਚੇ, ਜੋ ਭਾਰਤ ਦਾ ਰਹਿਣ ਵਾਲਾ ਹੈ ਔਰ Pakistan ਟੂਰਿਸਟ ਵੀਜ਼ੇ ਗਏ। ਭਾਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਪੁਰਸ਼ੋਤਮ ਲਾਲ ਹੈ, ਡੇਰਾ ਬਾਬਾ ਨਾਨਕ ਮੇਰਾ ਘਰ।
ਕਿਸ ਦਿਨ ਗਏ ਸੀ Pakistan?
ਇਹ 11 ਤਰੀਕ ਨੂੰ ਗਏ।
ਕਿੰਨੇ ਦਿਨ ਰੁਕਣ ਦਾ ਪ੍ਰੋਗਰਾਮ ਸੀ?
ਰੁਕਣ ਦਾ ਲਗਭਗ 20 ਦਿਨ ਦਾ ਹੈਗਾ ਸੀ ਕਿ 20 ਕੁ ਦਿਨਾਂ ਚ ਅਸੀਂ ਆਪਾਂ ਜਿੰਨਾ ਕੋਈ ਵੇਖਣਾ ਉਹ ਵੇਖ ਲੈਣਾ। ਤੇ ਆ ਫਿਰ ਜਿਹੜਾ ਪਹਿਲਗਾਮ 'ਚ ਜਿਹੜੀ ਘਟਨਾ ਹੋਈ, ਉਹਦੇ ਨਾਲ ਕਿਉਂਕਿ ਸਾਡੇ ਦੋਵਾਂ ਦੇਸ਼ਾਂ ਦੇ ਆਮ ਤੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਦੇ ਹਾਲਾਤ ਰਹਿੰਦੇ ਨੇ, ਤੇ ਪਿੱਛੇ ਪਰਿਵਾਰ ਸੀ, ਉਹ ਵੀ ਚਿੰਤਤ ਹੋ ਗਿਆ ਵੀ ਸ਼ਾਇਦ ਕੋਈ ਇਹੋ ਜਿਹਾ ਨਾ ਐਕਸ਼ਨ ਹੋਏ ਕਿ ਸਾਡਾ ਪਰਿਵਾਰ ਦਾ, ਤੇ ਇਸ ਕਰਕੇ ਉਹ ਕਹਿਣ ਲੱਗੇ ਆ ਜਾਓ। ਤੇ ਅਸੀਂ ਵੀ ਲਗਭਗ ਕੋਈ ਸਾਡਾ ਕੋਈ ਸਿਰਫ ਇਹ ਆ ਵੀ ਥੋੜਾ ਬਹੁਤਾ ਹੀ ਸ਼ਾਪਿੰਗ ਕਰਨੀ ਸੀ, ਕੋਈ ਚੁੰਨੀਆਂ ਜੁੱਤੀਆਂ ਖਰੀਦਣੀਆਂ ਸੀ, ਉਹ ਹੀ ਇੱਕ ਦੋ ਦਿਨ ਲੱਗਦੇ ਬਸ, ਬਾਕੀ ਸਾਡਾ ਠੀਕ ਸੀ ਟੂਰ।
ਪਹਿਲਗਾਮ ਦੀ ਘਟਨਾ ਤੋਂ ਬਾਅਦ ਉੱਥੋਂ ਦੇ ਲੋਕਾਂ 'ਚ
ਉੱਥੇ ਜਿਹੜੇ ਲੋਕ ਆ, ਉਹਨਾਂ ਲੋਕਾਂ ਨੂੰ ਤਾਂ ਪਤਾ ਵੀ ਨਹੀਂ। ਜਦੋਂ ਅਸੀਂ ਜਾਣ ਲੱਗੇ ਆ ਨਾ, ਤੇ ਲੋਕ ਕਹਿੰਦੇ ਜੀ ਤੁਸੀਂ ਕਿਉਂ ਚੱਲੇ ਹੋ, ਤਾਂ ਕਿਸੇ ਨੂੰ ਬਹੁਤ ਥੋੜੇ ਆਮ ਪਬਲਿਕ ਨੂੰ ਨਹੀਂ ਪਤਾ, ਜਿਹੜੇ ਜਾਣਕਾਰੀ ਨਾ ਨਾ, ਜਿਹੜੇ ਜਾਣਕਾਰੀ ਕੋ ਰੱਖਦੇ ਨੇ ਨਾ ਬਹੁਤ, ਉਹਨਾਂ ਨੂੰ ਕੋਈ ਪਤਾ ਨਹੀਂ ਤੇ ਦੂਜਿਆਂ ਨੂੰ ਕੋਈ ਪਤਾ ਨਹੀਂ।
ਨਹੀਂ ਪਤਾ। ਤੁਹਾਨੂੰ ਪਤਾ ਲੱਗਿਆ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ?
ਵੇਖੋ ਜੀ, ਸਾਡਾ ਦੇਸ਼ ਹੈ, ਸਾਡੇ ਨਾਗਰਿਕ ਨੇ, ਇਹ ਹੁੰਦਾ ਤੇ ਕਹਿੰਦੇ ਜਿਹੜਾ ਆਦਮੀ ਆਦਮੀ ਹੈ, ਕਿਸੇ ਦੇਸ਼ ਦਾ ਵੀ ਮਰਦਾ ਉਹ ਮਾੜਾ ਹੈ।
ਸਾਨੂੰ ਤਾਂ ਬਹੁਤ ਵਧੀਆ ਚੰਗਾ ਲੱਗਾ ਜਿਹੜਾ ਇੰਨੇ ਦਿਨ ਰਹਿ ਕੇ ਆਏ ਆ।
ਨਹੀਂ, ਜਦੋਂ ਇਹ ਘਟਨਾ ਬਾਰੇ ਪਤਾ ਲੱਗਿਆ?
ਘਟਨਾ ਬਾਰੇ ਤੇ ਅਸੀਂ ਤੇ ਫਿਰ ਛੇਤੀ ਨੂੰ ਆ ਗਏ ਆ, ਤੇ ਅਸੀਂ ਘਟਨਾ ਬਾਰੇ ਤਾਂ ਸੋਚਿਆ ਹੀ ਨਹੀਂ ਕਿ ਦੁੱਖ।
ਘਟਨਾ ਬਾਰੇ ਸੁਣ ਕੇ ਦੁੱਖ ਬਹੁਤ ਲੱਗਾ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਦੇਖੋ ਜੀ, ਅਸੀਂ ਵੀ ਸੈਲਾਨੀ ਸੀ, ਉੱਧਰ ਗਏ ਆ ਤੇ ਇਹ ਵੀ ਸੈਲਾਨੀ ਸੀ ਆਪਣੇ ਇੰਡੀਆ ਦੇ, ਹਨਾ? ਤੇ ਬਹੁਤ ਮਾੜਾ ਕੀਤਾ ਜੋ ਵੀ ਕੀਤਾ ਕਿਸੇ ਨੇ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਇਹ ਚੀਜ਼ਾਂ ਬਾਰੇ।
ਪਿੱਛੇ ਘਰਾਂ 'ਚ ਵੀ ਟੈਨਸ਼ਨ ਪੈ ਜਾਂਦੀ।
ਬਹੁਤ ਟੈਨਸ਼ਨ ਜੀ, ਸਾਨੂੰ ਫੋਨ ਆਉਣ ਲੱਗ ਗਏ ਤੇ ਅਸੀਂ ਤਾਂ ਹਜੇ ਰਹਿਣਾ ਸੀ 10 ਦਿਨ, ਤੇ ਫਿਰ ਇਸੇ ਚੱਕਰ ਦੇ ਵਿੱਚ ਫਿਰ ਅਸੀਂ ਵਾਪਸ ਆ ਗਏ।
ਜੋ ਹੁਣ ਭਾਰਤ ਸਰਕਾਰ ਵੱਲੋਂ ਫੈਸਲੇ ਕੀਤੇ ਗਏ ਹੈ, ਚਾਹੇ ਉਹ ਪਾਣੀ ਸਮਝੌਤਾ ਰੋਕਿਆ ਗਿਆ ਜਾਂ ਬਾਰਡਰ ਬੰਦ ਕੀਤਾ ਗਿਆ ਹੈ, ਲੱਗਦਾ ਕਿ ਹੋਰ ਵੀ ਸਖਤ ਕਾਰਵਾਈ ਕਰਨੀ ਚਾਹੀਦੀ?
ਬਿਲਕੁਲ ਜੀ, ਸਖਤ ਕਾਰਵਾਈ ਹੋਏਗੀ ਤੇ।
ਅਸੀਂ ਤੇ ਸ਼ਾਂਤੀ ਪਸੰਦ ਲੋਕ ਆ। ਕੋਈ ਵੀ ਨਾਗਰਿਕ ਹੈ ਕਿਸੇ ਵੀ ਦੇਸ਼ ਦਾ, ਉਹ ਜਿਹੜਾ ਸੁਰੱਖਿਅਤ ਰਹਿਣਾ ਚਾਹੀਦਾ, ਉਹਨੂੰ ਆਜ਼ਾਦੀ ਹੋਣੀ ਚਾਹੀਦੀ ਹੈ। ਤੇ ਇਹ ਤੇ ਦੇਖੋ ਸਾਡੇ ਆਪਣੇ ਦੇਸ਼ ਦੇ ਵਿੱਚ ਇਹ ਗੱਲ ਹੋਈ ਆ, ਅਸੀਂ ਇਹਦੇ ਤੋਂ ਵੱਧ ਨਿੰਦਣਯੋਗ ਕੋਈ ਗੱਲ ਨਹੀਂ ਗਈ।
ਇੱਥੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਹਾਂ।
ਲੱਗਦਾ ਕਿ ਸ਼ਾਂਤੀ ਰਹਿਣੀ ਚਾਹੀਦੀ, ਪਰ ਇਸ ਤਰ੍ਹਾਂ ਬੇਦੋਸ਼ੀਆਂ ਨੂੰ
ਕੁੱਲ ਦੁਨੀਆ ਤੇ ਹੀ ਸ਼ਾਂਤੀ ਰਹਿਣੀ ਚਾਹੀਦੀ ਹੈ, ਪਰ ਇਹੋ ਜਿਹੀਆਂ ਜਿਹੜੀਆਂ ਇਹੋ ਜਿਹੀ ਤੇ ਬਿਲਕੁਲ ਹੀ ਇੰਨੀ ਬੇਦਰਿੰਦਗੀ ਹੈ ਇਹ ਤੇ ਜੀ ਬਹੁਤ। ਇਹੋ ਜਿਹੀ ਸਰਕਾਰਾਂ ਵੀ ਜਿਹੜੀਆਂ ਨੇ, ਉਹਨਾਂ ਨੂੰ ਵੀ ਇੰਨਾ ਸਖਤ ਐਕਸ਼ਨ ਲੈਣਾ ਚਾਹੀਦਾ ਕਿ ਜਿਹੜੀ ਇਹ ਗਲਤ ਅਨਸਰ ਨੇ ਇਹੋ ਜਿਹੇ ਕੰਮ ਨਾ ਕਰਨ।
ਦੁਬਾਰਾ ਕੋਈ ਹਿੰਮਤ ਨਾ ਕਰੇ। ਬਿਲਕੁਲ, ਇਹ ਪਰਿਵਾਰ ਹੈ ਡੇਰਾ ਬਾਬਾ ਨਾਨਕ ਦਾ, ਜੋ 11 ਅਪ੍ਰੈਲ ਨੂੰ Pakistan ਗਏ ਸੀ ਟੂਰਿਸਟ ਵੀਜ਼ੇ ਤੇ ਆਪਣੇ ਕੁਝ ਰਿਸ਼ਤੇਦਾਰਾਂ ਨੂੰ ਮਿਲਣ, ਪਰ ਇਹਨਾਂ ਨੂੰ ਇਸ ਘਟਨਾ ਤੋਂ ਬਾਅਦ ਜਿਹੜਾ ਹੈ ਬਾਕੀ ਪਰਿਵਾਰਕ ਮੈਂਬਰ ਵੱਲੋਂ ਫੋਨ ਕਰਕੇ ਸਲਾਹ ਦਿੱਤੀ ਗਈ ਕਿ ਤੁਰੰਤ ਵਾਪਸ ਆਓ। ਤੋਂ ਇਹ ਪਰਿਵਾਰ ਹੁਣ ਵਾਪਸ ਪਹੁੰਚਿਆ ਹੈ। ਦੁੱਖ ਦਾ ਇਜ਼ਹਾਰ ਕੀਤਾ ਜੋ ਘਟਨਾ ਵਾਪਰੀ ਹੈ, ਕਰੜੇ ਸ਼ਬਦਾਂ ਦੀ ਨਿੰਦਾ ਕੀਤੀ ਹੈ। ਅਮਨ ਸ਼ਾਂਤੀ ਪਸੰਦ ਲੋਕਾਂ, ਪਰ ਇਸ ਦੇ ਨਾਲ ਨਾਲ ਇਹ ਵੀ ਮੰਗ ਕੀਤੀ ਹੈ ਕਿ ਇਹਨਾਂ ਦੋਸ਼ੀਆਂ ਨੂੰ ਇੰਨੀਆਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜਾਂ ਫਿਰ ਇਸ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਨੂੰ ਜਾਂ ਉਹਨਾਂ ਦੇ ਮਗਰ ਜੋ ਕੋਈ ਵੀ ਹੈ, ਉਹਨਾਂ ਨੂੰ ਐਡਾ ਸਖਤ ਜਵਾਬ ਮਿਲਣਾ ਚਾਹੀਦਾ ਹੈ ਕਿ ਮੁੜ ਤੋਂ ਕੋਈ ਅਜਿਹੀ ਘਿਨਾਉਣੀ ਹਰਕਤ ਕਰਨ ਦੀ, ਅਜਿਹੀ ਦਰਿੰਦਗੀ ਦਿਖਾਉਣ ਦੀ ਜੁਰਅਤ ਨਾ ਕਰੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Attari border.